ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕੱਲ੍ਹ ਰੋਜ਼ ਅਸਾਂ ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ ਨਾਨਕ ਰਹਿਣ ਰਜਾਈ, ਇੱਥੇ ਤੱਕ ਅਸੀਂ ਬਾਣੀ ਦੀ ਵਿਚਾਰ ਕੀਤੀ ਸੀ। ਸੋ ਅੱਜ ਆਸਾ ਮਹੱਲਾ ਪਹਿਲਾ, ਆਸਾ ਰਾਗ ਵਿੱਚ ਪਹਿਲੀ ਪਾਤਸ਼ਾਹੀ ਉਚਾਰਦੇ ਹਨ। ਕੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ, ਸਾਹਿਬ ਸੱਚੇ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ ਕੀ ਕਹਿੰਦੇ ਨੇ ਸਾਨੂੰ, ਆਓ ਸਰਵਣ ਕਰੀਏ। ਪਿਆਰੀ ਸਾਧ ਸੰਗਤ ਜੀ, ਕਹਿੰਦੇ ਨੇ, ਸੁਣ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡਿਠਾ ਹੋਏ। ਹਰ ਕੋਈ ਤੇਰੇ ਬਾਰੇ ਸੁਣ ਕੇ ਤੈਨੂੰ ਵੱਡਾ ਕਹਿੰਦਾ ਹੈ, ਤੂੰ ਕਿਤਨਾ ਵੱਡਾ ਹੈ। ਉਹ ਹੀ ਦੱਸੋ ਜਿਸ ਨੇ ਤੈਨੂੰ ਦੇਖਿਆ ਹੋਵੇ। ਕੇਵਡ ਵੱਡਾ ਡਿਠਾ ਹੋਵੇ, ਜਿਹਨੇ ਤੈਨੂੰ ਦੇਖਿਆ ਹੋਵੇ, ਉਹੀ ਤੇਰੇ ਇਸ ਬਾਰੇ ਦੱਸ ਸਕਦਾ ਹੈ ਨਾ। ਕਹਿੰਦੇ ਫਿਰ ਮਹਾਰਾਜ ਕਹਿੰਦੇ, ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਤੇਰਾ ਨਾ ਕੋਈ ਮੁੱਲ ਪਾ ਸਕਦਾ ਹੈ, ਨਾ ਤੈਨੂੰ ਬਿਆਨ ਕਰ ਸਕਦਾ ਹੈ। ਤੈਨੂੰ ਵਰਣਨ ਕਰਨ ਵਾਲੇ ਤੇਰੇ ਵਿੱਚ ਸਮਾ ਰਹੇ ਹਨ। ਤੈਨੂੰ ਯਾਦ ਕਰਨ ਵਾਲੇ ਵੱਡੇ ਵੱਡੇ ਤਪਸਵੀ ਹੋਏ, ਵੱਡੇ ਵੱਡੇ ਬਾਣੀ ਪੜ੍ਹਨ ਵਾਲੇ ਹੋਏ, ਜਿਨ੍ਹਾਂ ਨੂੰ ਤੂੰ ਆਪਣੇ ਵਿੱਚ ਸਮਾ ਲਿਆ। ਪਿਆਰੀ ਸਾਧ ਸੰਗਤ, ਗੁਰੂ ਮਹਾਰਾਜ ਕਹਿੰਦੇ ਨੇ, ਉਹਨੂੰ ਅਸੀਂ ਨਹੀਂ ਆਪਣੇ ਹਿਰਦੇ 'ਚ ਸਮਾ ਸਕਦੇ। ਉਹ ਅਸੀਂ ਉਹਦੇ ਨਾਲ ਪ੍ਰੇਮ ਕਰਾਂਗੇ, ਪਿਆਰ ਕਰਾਂਗੇ, ਸਾਨੂੰ ਉਹ ਆਪਣੇ ਹਿਰਦੇ 'ਚ ਵਸਾ ਲਵੇਗਾ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਹੇ ਮੇਰੇ ਵੱਡੇ ਮਾਲਕ, ਰਹਾਉ ਦੀ ਪੰਕਤੀ ਅੰਦਰ ਮਹਾਰਾਜ ਕਹਿੰਦੇ ਨੇ, ਹੇ ਮੇਰੇ ਵੱਡੇ ਮਾਲਕ, ਅਥਾਹ ਡੂੰਘਾ ਗੁਣਾਂ ਦਾ ਖਜ਼ਾਨਾ ਹੈ। ਕੋਈ ਨਹੀਂ ਜਾਣਦਾ ਤੇਰਾ ਕਿਤਨਾ ਜ਼ਿਆਦਾ ਤੇ ਕਿਤਨਾ ਵੱਡਾ ਪਸਾਰਾ ਹੈ, ਕੋਈ ਨਹੀਂ ਜਾਣ ਸਕਦਾ।
ਰਹਾਉ ਦਾ ਮਤਲਬ ਹੈ ਠਹਿਰਾਓ, ਠਹਿਰ ਜਾਓ, ਇਸ ਨੂੰ ਸਮਝ ਕੇ ਚੱਲੀਏ ਅੱਗੇ। ਸੋ ਪਾਤਸ਼ਾਹ ਕਹਿੰਦੇ ਨੇ, ਸਭ ਸੁਰਤੀ ਮਿਲ ਸੁਰਤ ਕਮਾਈ। ਵੇਦਾਂ ਦੇ ਜਾਣਨ ਵਾਲਿਆਂ ਨੇ ਮਿਲ ਕੇ ਸ਼ਰੂਤੀਆਂ ਨੂੰ ਵੀ ਵਿਚਾਰਿਆ। ਸਭ ਮੁੱਲ ਪਾਉਣ ਵਾਲਿਆਂ ਨੇ ਮਿਲ ਕੇ ਮੁੱਲ ਪਾਇਆ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਅਨੇਕਾਂ ਬ੍ਰਹਮਵੇਤਾ, ਬਿਰਤੀ ਜੋੜਨ ਵਾਲੇ ਗੁਰੂਆਂ ਦੇ ਗੁਰੂਆਂ ਪਾਸੋਂ ਵੀ ਤੇਰੀ ਤਿਲ ਮਾਤਰ ਵਡਿਆਈ ਬਿਆਨ ਨਹੀਂ ਹੋ ਸਕਦੀ। ਤੇਰੀ ਐਡੀ ਵੱਡੀ ਵਡਿਆਈ ਹੈ ਮਹਾਰਾਜ ਕਿ ਜੀਵਨ ਥੋੜ੍ਹਾ ਹੋ ਜਾਂਦਾ, ਪਰ ਤੇਰੀ ਵਡਿਆਈ ਖਤਮ ਨਹੀਂ ਹੋ ਸਕਦੀ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਸਭ ਸੱਚੀਆਂ, ਸਾਰੇ ਤਪ, ਸਭ ਨੇਕੀਆਂ ਅਤੇ ਕਰਾਮਾਤੀ ਪੁਰਖਾਂ ਦੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੇ ਨ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਕਰਮ ਮਿਲੈ ਨਾਹੀ ਠਾਕ ਰਹਾਈਆ। ਤੇਰੇ ਬਾਝੋਂ ਕਿਸੇ ਨੇ ਐਸੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਨਹੀਂ ਕੀਤੀਆਂ। ਜਦ ਤੇਰੀ ਮਿਹਰ ਨਾਲ ਮਿਲਦੀਆਂ ਹਨ, ਤਾਂ ਫਿਰ ਇਹ ਡੱਕੀਆਂ ਨਹੀਂ ਜਾ ਸਕਦੀਆਂ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੈ ਤੇਰੇ ਭੰਡਾਰਾ। ਮਹਾਰਾਜ ਕਹਿੰਦੇ ਨੇ, ਕਹਿਣ ਵਾਲਾ ਵਿਚਾਰਾ ਕੀ ਹੈ? ਕਹਿਣ ਵਾਲਾ ਵਿਚਾਰਾ ਕੀ ਹੈ? ਤੇਰੀਆਂ ਸਿਫਤਾਂ ਦੇ ਤਾਂ ਭੰਡਾਰੇ ਭਰੇ ਹੋਏ ਹਨ, ਭਰੇ ਪਏ ਹਨ। ਜਿਸ ਤੂੰ ਦੇ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰ।
ਜਿਸ ਤੂੰ ਦੇਹ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰਾ। ਜਿਸ ਨੂੰ ਤੂੰ ਦਿੰਦਾ ਹੈ ਨਾ ਮੇਰੇ ਸਤਿਗੁਰੂ, ਉਸ ਦੀ ਆਪਣੀ ਕੀ ਤਦਬੀਰ ਹੈ? ਹੇ ਨਾਨਕ, ਉਹ ਸੱਚਾ ਤੇ ਸਵਾਰਨ ਵਾਲਾ ਹੈ। ਆਸਾ ਮਹੱਲਾ ਪਹਿਲਾ। ਆਸਾ ਰਾਗ ਵਿੱਚ ਪਹਿਲੀ ਪਾਤਸ਼ਾਹੀ ਉਚਾਰਨ ਕਰਦੇ ਹਨ ਪਿਆਰੀ ਸਾਧ ਸੰਗਤ ਜੀ। ਕੀ ਕਹਿੰਦੇ ਨੇ? ਆਖਾਂ ਜੀਵਾਂ ਵਿਸਰੇ ਮਰ ਜਾਉ। ਪ੍ਰਭੂ ਦਾ ਨਾਮ ਲੈਂਦਾ ਹਾਂ ਤਾਂ ਜਿਉਂਦਾ ਹਾਂ। ਵਿਸਰ ਜਾਵੇ ਨਾ, ਜਿਸ ਵੇਲੇ ਮੈਨੂੰ ਵਿਸਰ ਜਾਂਦਾ ਨਾ ਉਹ, ਤਾਂ ਫਿਰ ਕੀ ਹੁੰਦਾ? ਮੈਂ ਮਰ ਜਾਂਦਾ ਹਾਂ। ਸੱਚਾ ਨਾਮ ਲੈਣਾ ਔਖਾ ਹੈ, ਆਖਣ ਔਖਾ ਸਾਚਾ ਨਾਮ। ਸੱਚਾ ਨਾਮ ਲੈਣਾ ਔਖਾ ਹੈ, ਜ਼ਰੂਰ ਔਖਾ ਹੈ। ਕਹਿੰਦੇ ਫਿਰ ਕੀ ਹੈ? ਕਹਿੰਦੇ ਸੱਚੇ ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੇ ਖਾਇ ਚਲੀਐ ਦੂਖ। ਕਹਿੰਦੇ ਪਰ ਜੋ ਸੱਚੇ ਨਾਮ ਦੀ ਭੁੱਖ ਲੱਗ ਜਾਏ ਨਾ, ਤਾਂ ਉਸ ਭੁੱਖ ਨਾਲ ਦੁੱਖ ਖਾਧੇ ਜਾਂਦੇ ਹਨ, ਖਾ ਜਾਂਦਾ ਹੈ ਦੁੱਖਾਂ ਨੂੰ। ਜਿਹੜੇ ਸੱਚੇ ਨਾਮ ਦੀ ਭੁੱਖ ਲੱਗਦੀ ਹੈ ਨਾ, ਤੇ ਜਿੰਨੇ ਦੁੱਖ ਨਾ ਸਾਰੇ ਹੀ ਖਾ ਜਾਂਦਾ ਏ। ਸੋ ਕਿਉ ਵਿਸਰੈ ਮੇਰੀ ਮਾਇ। ਜਦ ਇੱਦਾਂ ਦਾ ਸਤਿਗੁਰੂ, ਇੱਦਾਂ ਦਾ ਪਿਆਰਾ ਪਾਤਸ਼ਾਹ ਸਾਡੇ ਕੋਲ ਨਾਲ ਹੈ, ਜਿਹੜਾ ਸਾਰੇ ਦੁੱਖਾਂ ਦਾ ਨਾਸ਼ ਕਰ ਦਿੰਦਾ ਹੈ, ਫਿਰ ਮਹਾਰਾਜ ਕਹਿੰਦੇ ਵੀ ਉਹਨੂੰ ਕਿਉਂ ਵਿਸਾਰੀਏ ਵੀ? ਸੋ ਕਿਉ ਵਿਸਰੈ ਮੇਰੀ ਮਾਇ, ਸਾਚਾ ਸਾਹਿਬ ਸਾਚੇ ਨਾਏ। ਹੇ ਮਾਂ, ਹੇ ਮੇਰੀ ਮਾਂ, ਨਾ ਉਹ ਨਾਮ ਕਿਉਂ ਭੁੱਲੋ, ਉਹ ਨਾਮ ਨੂੰ ਕਿਉਂ ਭੁੱਲੋ? ਉਹ ਮਾਲਕ ਸੱਚਾ ਹੈ, ਉਸ ਦਾ ਨਾਮ ਵੀ ਸੱਚਾ ਹੈ। ਸਾਚੇ ਨਾਮ ਕੀ ਤਿਲ ਵਡਿਆਈ, ਆਖਤ ਕੈ ਕੀਮਤ ਨਹੀਂ ਪਾਈ। ਸੱਚੇ ਨਾਮ ਦੀ ਰਤਾ ਜਿੰਨੀ ਉਪਮਾ ਕਰਦੇ ਹੋਏ ਲੋਕੀ ਹਾਰ ਗਏ, ਪਰ ਉਸ ਦਾ ਮੁੱਲ ਨਹੀਂ ਪਾ ਸਕੇ। ਜੇ ਸਭ ਮਿਲ ਕੇ ਆਖਣ ਪਾਇ, ਵੱਡਾ ਨ ਹੋਵੈ ਘਾਟ ਨ ਜਾਏ। ਜੋ ਸਾਰੇ ਰਲ ਕੇ ਵੀ ਕਹਿਣ ਲੱਗ ਜਾਣ, ਉਸ ਪਰਮਾਤਮਾ ਦੇ ਗੁਣ ਗਾਇਨ ਕਰਨ ਲੱਗ ਜਾਣ, ਤਾਂ ਨਾ ਉਹ ਹੋਰ ਵੱਡਾ ਹੋ ਜਾਂਦਾ, ਉਹ ਜੋ ਹੈ ਉੱਥੇ ਉਹੀ ਰਹਿੰਦਾ ਹੈ, ਉਹ ਵੱਡਾ ਨਹੀਂ ਹੁੰਦਾ। ਸਾਡੇ ਕਹਿਣ ਨਾਲ ਉਹ ਵੱਡਾ ਨਹੀਂ ਹੋਣਾ, ਨਾ ਹੀ ਉਹ ਘਟਦਾ ਹੈ। ਜੇ ਅਸੀਂ ਨਹੀਂ ਵੀ ਜਪਾਂਗੇ ਨਾ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਇਹ ਸਾਨੂੰ ਹੀ ਫਰਕ ਪੈਂਦਾ ਹੈ। ਜਪਾਂਗੇ ਤਾਂ ਤਰ ਜਾਵਾਂਗੇ, ਨਹੀਂ ਜਪਾਂਗੇ ਤਾਂ ਡੁੱਬ ਜਾਵਾਂਗੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਨਾ ਉਹ ਘਟਦਾ, ਨਾ ਉਹ ਸਾਡੇ ਨਾਮ ਜਪਣ ਨਾਲ ਨਾ ਉਸਨੇ ਵਧਣਾ ਤੇ ਨਾ ਉਸਨੇ ਘਟਣਾ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਨਾ ਉਹ ਮਰੇ ਨਾ ਹੋਵੈ ਸੋਗ, ਦੇਦਾ ਰਹੈ ਨਾ ਚੁੱਕੈ ਭੋਗ। ਉਹ ਮਰਦਾ ਨਹੀਂ, ਉਸ ਲਈ ਕੋਈ ਸੋਗ ਨਹੀਂ ਹੈ, ਉਹ ਦੇਈ ਜਾਂਦਾ ਹੈ, ਉਸ ਦੀ ਸਮੱਗਰੀ ਕਦੀ ਖਤਮ ਨਹੀਂ ਹੋ ਸਕਦੀ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੀ। ਦਿੰਦਾ ਦੇਈ ਜਾਂਦਾ ਹੈ, ਦੇਈ ਜਾਂਦਾ, ਦੇਣੋਂ ਨਹੀਂ ਹਟਦਾ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਇ। ਨਾ ਉਹ ਖਾਸ ਗੁਣ ਇਹੋ ਹੈ ਕਿ ਉਸ ਜਿਹਾ ਹੋਰ ਕੋਈ ਨਹੀਂ, ਨਾ ਕੋਈ ਹੋਇਆ ਤੇ ਨਾ ਕੋਈ ਹੋਵੇਗਾ। ਉਹਦੇ ਵਰਗਾ ਕੋਈ ਨਾ ਹੈ ਤੇ ਨਹੀਂ ਹੋ ਸਕਦਾ, ਕੋਈ ਨਹੀਂ ਹੋ ਸਕਦਾ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਜਿੱਡਾ ਵੱਡਾ ਤੂੰ ਆਪ ਹੈ ਨਾ ਸਤਿਗੁਰੂ, ਓਡੀਆਂ ਵੱਡੀਆਂ ਹਨ ਤੇਰੀਆਂ ਬਖਸ਼ਿਸ਼ਾਂ। ਜਿਸ ਨੇ ਦਿਨ ਕੀਤਾ ਹੈ ਨਾ, ਤੇ ਫਿਰ ਰਾਤ ਵੀ ਬਣਾ ਦਿੱਤੀ ਹੈ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੇ ਕੀਤੀ ਰਾਤ। ਜਿਨ ਦਿਨ ਵੀ ਕੀਤਾ ਤੇ ਫਿਰ ਰਾਤ ਵੀ ਪੈਦਾ ਕੀਤੀ। ਖਸਮ ਵਿਸਾਰੇ ਤੇ ਕਮਜਾਤ, ਨਾਨਕ ਨਾਮੈ ਬਾਝ ਸੁਨਾਤ। ਐਸੇ ਮਾਲਕ ਨੂੰ ਜੋ ਭੁਲਾਉਂਦੇ ਹਨ ਨਾ, ਉਹ ਕਮੀਨੇ ਹਨ, ਉਹ ਬਹੁਤ ਘਟੀਆ ਲੋਕ ਹਨ ਜਿਹੜੇ ਉਸ ਮਾਲਕ ਨੂੰ ਵਿਸਾਰਦੇ ਹਨ। ਹੇ ਨਾਨਕ, ਨਾਮ ਤੋਂ ਬਗੈਰ ਬੰਦੇ ਅਤਿ ਨੀਚ ਹਨ। ਜਿਹੜੇ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ, ਉਹ ਨੀਚਾਂ ਤੋਂ ਵੀ ਨੀਚ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਅੱਜ ਦੀ ਵਿਚਾਰ ਇੱਥੇ ਸਮਾਪਤੀ ਹੈ। ਸੋ ਭਾਈ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਔਰ ਪੂਰੇ ਸੁਣਿਆ ਕਰੋ। 10-12 ਮਿੰਟ ਤੋਂ ਜ਼ਿਆਦਾ ਨਹੀਂ ਬਣਾਉਂਦੇ ਅਸੀਂ। 10-12 ਮਿੰਟ ਕੱਢ ਕੇ ਥੋੜ੍ਹਾ ਰੋਜ਼ ਟਾਈਮ ਇੰਨਾ ਕੱਢੋ ਤੇ ਵਿਚਾਰ, ਗੁਰਬਾਣੀ ਵਿਚਾਰ ਜ਼ਰੂਰ ਸੁਣਿਆ ਕਰੋ, ਕਿਉਂਕਿ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਤੇ ਇਹ ਜਿੱਦਾਂ ਅੰਮ੍ਰਿਤ ਦੀ ਧਾਰਾ ਵਰਖਾ ਮੁਸਲਾਧਾਰ ਜਾਂ ਰਿਮ ਝਿਮ ਬਰਸੇ ਅੰਮ੍ਰਿਤ ਧਾਰਾ, ਜਿਹੜੀ ਇਹ ਧਾਰਾ ਵਰਸਦੀ ਹੈ ਨਾ ਬਾਣੀ ਦੀ, ਇਹਦੇ ਨਾਲ ਪਿਆਰੀ ਸਾਧ ਸੰਗਤ ਸਾਡਾ ਬੱਜਰ ਰੂਪ ਮਨ ਜਿਹੜਾ ਨਾ ਇਹ ਸਿੰਜਿਆ ਜਾਂਦਾ। ਫਿਰ ਇਹਦੇ ਵਿੱਚੋਂ ਅੰਕੁਰ ਫੁੱਟਦੇ ਨੇ ਬਾਣੀ ਦੇ। ਤੇ ਇਸ ਕਰਕੇ ਉਸ ਨੂੰ ਜਗਾਉਣਾ ਹੈ, ਅੰਦਰ ਹੀ ਸਭ ਕੁਝ ਹੈ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।